ਇੱਕ ਆਜ਼ਾਦ ਔਰ ਇੱਕ ਅਵਾਰਾ,
ਹੂੰ
ਦੋ ਸ਼ਬਦ ਵਰਤੇ ਸਨ।
ਹਾਂਜੀ।
ਤੇ ਵੀਰ ਜੀ, ਮੈਂ ਨਾ ਇਹਦੇ ਬਾਰੇ ਥੋੜ੍ਹਾ ਸਮਝਣਾ ਚਾਹੁੰਦਾ, ਕਿਉਂਕਿ ਮੈਂ ਜਿਵੇਂ ਜਿਵੇਂ ਆਜ਼ਾਦ ਹੋਇਆ, ਐਵੇਂ ਐਵੇਂ ਸ਼ਾਇਦ ਮੈਂ ਅਵਾਰਾ ਹੋ ਗਿਆ।
ਹੂੰ ਹੂੰ
ਤੇ ਮੇਰੀ ਸੋਚ ਜਿਵੇਂ ਸੀ, ਜਿਵੇਂ ਆਜ਼ਾਦ ਹੁੰਦੀ ਗਈ, ਖੁੱਲਦੀ ਗਈ, ਤੇ ਮੈਨੂੰ ਇਹ ਲੱਗਦਾ ਜਿਵੇਂ ਮੈਂ ਕਿਸੇ ਸ਼ਾਇਦ ਅਵਾਰਾ ਤਰੀਕੇ ਵਿੱਚ ਆ ਗਿਆ।
ਹਾਂਜੀ।
ਤੇ ਵੀਰ ਜੀ, ਇਹਦੇ ਬਾਰੇ ਜਰਾ ਤੁਹਾਡੇ ਕੋਲੋਂ ਸਮਝਣਾ ਚਾਹੁੰਦਾ ਕਿ ਪਹਿਲੇ ਮੈਂ ਜੋ ਕੁਝ ਕਰਦਾ ਸੀਗਾ, ਅੱਜ ਉਹਦੇ ਤੋਂ ਮੈਂ ਬਿਲਕੁਲ ਵਿਪਰੀਤ ਹੋ ਗਿਆ।
ਨਹੀਂ, ਵਿਪਰੀਤ ਹੋਣਾ ਤਾਂ ਕੋਈ, ਜੇ ਤਾਂ ਚੰਗੇ ਪਾਸੇ ਨੂੰ।
ਜਿਵੇਂ ਪਹਿਲੇ
ਹੁਣ ਇੱਕ ਬੰਦਾ ਸ਼ਰਾਬ ਪੀਂਦਾ ਸੀ, ਛੱਡ ਗਿਆ।
ਜੀ।
ਪਹਿਲਾਂ ਬੈਠਾ ਤਾਸ਼ ਖੇਲੀ ਜਾਂਦਾ ਸੀ, ਛੱਡ ਗਿਆ। ਉਹ ਵਿਪਰੀਤ ਤਾਂ ਹੋ ਗਿਆ ਉਹ, ਪਰ ਚੰਗੇ ਪਾਸੇ ਨੂੰ ਹੋਇਆ।
ਨਹੀਂ ਵੀਰ ਜੀ, ਮੈਂ ਪਹਿਲੇ ਵੀ ਇਸ ਤਰ੍ਹਾਂ ਦਾ ਕੋਈ ਕੰਮ ਨਹੀਂ ਕਰਦਾ, ਨਾ ਮੈਂ ਸ਼ਰਾਬ ਪੀਂਦਾ ਸੀ, ਨਾ ਮੈਂ ਤਾਸ਼, ਇਸ ਤਰ੍ਹਾਂ ਦੇ ਇਸ ਕੰਮਾਂ ਚੋਂ ਮੈਂ ਬੜਾ ਦੂਰ ਹੈਗਾ ਮੈਂ।
ਫਿਰ ਹੁਣ ਫਿਰ ਅਵਾਰਾ, ਤੁਹਾਨੂੰ ਅਵਾਰਾ ਕਿਹੜੀ ਚੀਜ਼ ਲੱਗਦੀ? ਕੀ ਹੋਇਆ ਨੁਕਸਾਨ, ਕੀ ਹੋਇਆ ਤੁਹਾਡਾ?
ਮਤਲਬ ਦੁਬਾਰਾ ਦੁਬਾਰਾ ਸਰ ਮੈਂ ਇਸ ਤਰ੍ਹਾਂ ਹੋਇਆ ਕਿ ਜਿਵੇਂ ਪਹਿਲੇ ਮੈਂ ਸਵੇਰੇ ਸਵੇਰੇ ਉੱਠ ਕੇ ਅੰਮ੍ਰਿਤਸਰ ਜਾਣਾ, ਗੁਰਦੁਆਰੇ ਜਾਣਾ, ਫਿਰ ਉਹਦੇ ਮੈਂ ਬਿਲਕੁਲ ਹੀ ਹੁਣ ਚੁੱਪ ਕਰਕੇ ਬੈਠ ਗਿਆ ਕਿ ਹੁਣ ਸਿਰਫ ਸਵੇਰੇ ਮੈਂ ਜਾਣਾ, ਹੁਣ ਮੇਰਾ ਸਾਰਾ ਦਿਮਾਗ ਹੈ ਸਾਰਾ ਸਾਰਾ ਕੰਮ ਦੀ ਤਰਫ ਆ ਗਿਆ ਕਿ ਮੈਨੂੰ ਆਪਣਾ ਕੰਮ ਹੀ ਕੰਮ, ਕੰਮ ਕੰਮ ਹੀ ਕੰਮ ਕਰਨਾ ਹੈ।
ਨਹੀਂ, ਕੰਮ ਕਰਨਾ ਤਾਂ ਕੋਈ ਉਹ ਕੋਈ ਨੁਕਸਾਨ ਵਾਲੀ ਗੱਲ ਨਹੀਂ ਹੈ।
ਤੇ ਹੁਣ ਇਹਦੇ ਤਰਫ
ਕੰਮ ਕਰਦੇ ਆ, ਮਤਲਬ ਉਹਦਾ ਪੈਸਾ, ਉਹਦੇ ਨਾਲ ਪੈਸਾ ਆਉਂਦਾ ਹੀ ਆ।
ਜੀ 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 ਜੀ।
ਹਾਂ, ਠੀਕ ਹੈ, ਫਿਰ ਤਾਂ ਕੋਈ ਮਾੜੀ ਗੱਲ ਨਹੀਂ, ਕੋਈ ਗਲਤ ਗੱਲ ਨਹੀਂ ਹੈਗੀ।
ਨਹੀਂ, ਪਰ ਜਿਵੇਂ ਆਸ ਪੜੋਸੀ ਜੋ ਵੀ ਬੰਦਾ ਹੈ, ਮੈਨੂੰ ਹਰ ਕੋਈ ਬੰਦਾ ਇਹੀ ਕਹਿਣਾ ਸ਼ੁਰੂ ਹੋ ਗਿਆ, ਤੂੰ ਤੇ ਜਿਹੜਾ ਹੈਗਾ ਨਾਸਤਿਕ ਹੋ ਗਿਆ ਹੈ, ਤੂੰ ਬਿਲਕੁਲ ਇਹ ਕੰਮ ਨਹੀਂ ਕਰਦਾ। ਜਿੰਨੇ ਵੀ ਮਤਲਬ ਜੋ ਵੀ ਬੋਲ ਵਿਵਹਾਰ, ਜਿੰਨੇ ਬੰਦੇ ਆ, ਸਭ ਨੇ ਇਹੀ ਕਹਿਣਾ ਸ਼ੁਰੂ ਕਰ ਦਿੱਤਾ ਕਿ ਤੁਸੀਂ ਨਾਸਤਿਕ ਹੀ ਹੋ ਗਏ ਹੋ, ਤੁਸੀਂ ਇਹ ਨਹੀਂ ਕਰਦੇ।
ਨਹੀਂ ਨਹੀਂ, ਉਹਨਾਂ ਦੀ ਪਰਿਭਾਸ਼ਾ ਮਾਇਨੇ ਨਹੀਂ ਰਖਾਉਂਦੀ, ਤੁਹਾਨੂੰ ਆਪ ਪਤਾ ਹੈ। ਹੁਣ ਜਦੋਂ ਪੈਸੇ ਕਮਾਉਂਦੇ ਆ, ਪੈਸੇ ਪਰਿਵਾਰ ਦੇ ਕੰਮ ਆਊਗੇ। ਹਾਂ, ਇੱਕ ਚੀਜ਼ ਦਾ ਖਿਆਲ ਰੱਖੋ,
ਜੀ ਜੀ।
ਜਿਹੜਾ ਨਾ ਸਾਡਾ ਬਾਡੀ ਆ, ਉਹਦੇ ਨਾਲ ਨਾਲ ਸਾਡਾ ਦਿਮਾਗ ਵੀ ਆ, ਮਾਈਂਡ ਵੀ ਆ।
ਅੱਛਾ ਜੀ।
ਦੋਹਾਂ ਦੀਆਂ ਆਪੋ ਆਪਣੀਆਂ ਜ਼ਰੂਰਤਾਂ ਆ।
ਠੀਕ ਹੈ ਜੀ।
ਜਿੱਦਾਂ ਜੇ ਅਸੀਂ ਮੰਨ ਲਓ ਪੂਰਾ ਨਾ ਸੁੱਤੇ
ਜੀ।
ਤਾਂ ਸੁਭਾਅ ਚਿੜਚਿੜਾ ਹੋ ਜਾਂਦਾ, ਸਰੀਰ ਥੱਕਿਆ ਰਹਿ ਜਾਂਦਾ, ਦੀਂਹਦਾ ਵੀ ਨਹੀਂ ਚੰਗੀ ਤਰ੍ਹਾਂ, ਘਮੇਟੇ ਆਉਣ ਲੱਗ ਪੈਣੇ, ਸਿਰ ਦੁਖਣ ਲੱਗ ਪੈਣਾ।
ਰਾਈਟ।
ਹੁਣ ਸੌਣਾ ਸਾਡੀ ਜ਼ਰੂਰਤ ਆ,
ਬਿਲਕੁਲ ਜੀ।
ਰੱਜ ਕੇ ਖਾਣਾ ਖਾਣਾ ਸਾਡੀ ਜ਼ਰੂਰਤ ਆ।
ਠੀਕ ਹੈ ਜੀ।
ਖਾਣਾ ਇਸ ਹਿਸਾਬ ਨਾਲ ਖਾਈਏ ਵੀ ਪਚ ਜਵੇ ਸੌਣ ਤੋਂ ਪਹਿਲਾਂ, ਪੌਸ਼ਟਿਕ ਖਾਈਏ, ਹੈ ਨਾ, ਹੈਲਥੀ ਖਾਈਏ, ਵੀ ਜਿਹਦੇ 'ਚ ਪੂਰੇ ਸਾਰੀ ਐਨਰਜੀ ਹੋਵੇ, ਪੂਰੀ ਪ੍ਰੋਟੀਨ ਹੋਵੇ।
ਜੀ।
ਫਿਰ ਟਾਈਮਿੰਗ ਉਹਦੀ ਇੱਦਾਂ ਦੀ ਹੋਵੇ ਵੀ ਟੋਇਲਟ ਪਿਸ਼ਾਬ ਜਾਣ ਲਈ ਸਾਨੂੰ ਦਿੱਕਤ ਨਾ ਆਵੇ।
ਹੂੰ ਹੂੰ ਹੂੰ।
ਠੀਕ ਹੈ, ਫਿਰ ਖਾਣਾ ਉਨਾ ਕੁ ਖਾਈਏ ਜਿੰਨੀ ਕੁ। ਹੁਣ ਇਹ ਸਰੀਰ ਦੀਆਂ ਜ਼ਰੂਰਤਾਂ ਹੋ ਗਈਆਂ, ਬਿਮਾਰ ਹੁੰਨੇ ਆ, ਦਵਾਈ ਲੈਂਦੇ ਆ।
ਜੀ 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 ਜੀ।
ਇਦਾਂ ਹੀ ਸਾਡੇ ਮਾਈਂਡ ਦੀਆਂ ਬਹੁਤ ਸਾਰੀਆਂ ਜ਼ਰੂਰਤਾਂ ਆ।
ਠੀਕ ਹੈ ਜੀ।
ਜਿੱਦਾਂ ਹੁਣ ਦੇਖੋ, ਜਿਹੜੀ ਪਹਿਲੀ ਗੱਲ ਤਾਂ ਜਿੰਨਾ ਅਸੀਂ ਜਦੋਂ ਤਰੱਕੀ ਕਰਦੇ ਆ, ਮੁਕਾਬਲੇ ਦੀ ਭਾਵਨਾ ਆ ਸਾਡੇ ਅੰਦਰ ਕੁਦਰਤ ਵੱਲੋਂ ਆ,
ਠੀਕ ਹੈ ਸਰ।
ਅੱਗੇ ਵਧਣ ਦੀ ਭਾਵਨਾ ਆ,
ਜੀ।
ਲੋਭ ਆ, ਮੋਹ ਆ। ਹੁਣ ਜੇ ਲੋਭ ਨਹੀਂ ਹੋਊਗਾ ਅੰਦਰ ਸਾਡੇ ਤੇ ਅਸੀਂ ਕੰਮ ਨਹੀਂ ਕਰਾਂਗੇ, ਤਰੱਕੀ ਨਹੀਂ ਕਰਾਂਗੇ।
ਹੂੰ ਹੂੰ। ਠੀਕ ਹੈ ਜੀ।
ਜੇ ਮੋਹ ਨਹੀਂ ਹੋਊਗਾ ਅਸੀਂ ਪਰਿਵਾਰ ਨਹੀਂ ਪਾਲ ਸਕਾਂਗੇ,
ਹੂੰ ਹੂੰ ਹੂੰ
ਫੀਲਿੰਗ ਹੀ ਨਹੀਂ ਆਉਣੀ ਕੋਈ ਸਾਨੂੰ।
ਹੂੰ ਹੂੰ ਹੂੰ।
ਹੁਣ ਬੱਚੇ ਲਈ ਅਸੀਂ ਕਰਦੇ ਹਾਂ, ਕੋਈ ਚੀਜ਼ਾਂ ਲਿਆਉਂਦੇ ਹਾਂ, ਉਹ ਲਿਆ ਕੇ ਖੁਸ਼ੀ ਹੁੰਦੀ ਆ, ਉਹਨੂੰ ਪੜ੍ਹਾਉਂਦੇ ਹਾਂ, ਉਹਨੂੰ ਵਧੀਆ ਇਨਸਾਨ ਬਣਾਉਣ ਦੀ, ਉਹ ਮੋਹ ਕਰਕੇ ਆ ਸਾਰਾ ਕੁਛ।
ਜੀ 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 ਜੀ।
ਠੀਕ ਆ, ਇੱਦਾਂ ਹੀ ਹੁਣ ਕ੍ਰੋਧ ਆ, ਜੇ ਉਹ ਗੁੱਸਾ, ਈਗੋ ਆ, ਉਹ ਨਾ ਹੋਵੇ ਸਾਡੇ ਅੰਦਰ, ਸਵੈਮਾਨ ਵੀ ਨਹੀਂ ਬਣਨਾ,
ਠੀਕ ਹੈ ਜੀ।
ਅਸੀਂ ਪ੍ਰੋਟੈਕਟ ਨਹੀਂ ਕਰ ਸਕਣਾ, ਹਰੇਕ ਨੇ ਮਧੋਲ ਕੇ ਚੱਲ ਜਾਣਾ,
ਠੀਕ ਹੈ ਜੀ।
ਸਿਰ ਉੱਚਾ ਕਰਕੇ ਤੁਰ ਨਹੀਂ ਸਕਣਾ। ਹੁਣ ਅੰਦਰ ਅੰਦਰ ਉਹ ਕ੍ਰੋਧ ਦੀ ਅੱਗ ਨਹੀਂ ਹੋਊਗੀ ਤਾਂ ਫਿਰ ਅਸੀਂ ਦੂਜਿਆਂ ਦੇ ਬਰਾਬਰ ਆਪਣੇ ਆਪ ਨੂੰ ਮਾਣ ਨਾਲ ਉੱਚੇ ਕਰਕੇ, ਸਿਰ ਉੱਚਾ ਕਰਕੇ ਤੁਰ ਵੀ ਨਹੀਂ ਸਕਾਂਗੇ। ਫਿਰ ਇਨਫੀਰੀਅਰਿਟੀ ਕੰਪਲੈਕਸ ਆਊਗਾ, ਫਿਰ ਹਰੇਕ ਜਗ੍ਹਾ ਬੇਇੱਜ਼ਤ ਹੋਇਆ ਮਹਿਸੂਸ ਕਰਾਂਗੇ, ਡਿਪਰੈਸਡ ਰਹਾਂਗੇ ਹਮੇਸ਼ਾ।
ਠੀਕ ਹੈ ਜੀ।
ਹੁਣ ਉਹ ਸਾਰੇ ਕੁਛ ਦੇ ਨਾਲ ਨਾਲ ਇੱਕ ਚੀਜ਼ ਹੋ ਰਿਹਾ ਜਿਹਨੂੰ ਅਸੀਂ ਭੁੱਲ ਜਾਂਦੇ ਹਾਂ, ਉਹ ਹੈਗੀ ਆ ਕਿ ਸਾਡੇ ਆਲੇ ਦੁਆਲੇ ਵਿੱਚ, ਸਮਾਜ ਵਿੱਚ ਸਾਡੀ ਚੰਗੀ ਪਛਾਣ ਹੋਵੇ।
ਹੂੰ ਹੂੰ ਹੂੰ।
ਜੇ ਉਹਨੂੰ ਪਹਿਲਾਂ ਤੋਂ, ਸ਼ੁਰੂ ਤੋਂ, ਬਚਪਨ ਤੋਂ ਅਸੀਂ ਚੇਤੇ ਰੱਖਾਂਗੇ
ਜੀ
ਵੀ ਠੀਕ ਆ, ਹੁਣ ਮੈਨੂੰ ਲੋੜ ਆ ਪੜ੍ਹਨੇ ਦੀ, ਫਿਰ ਮੇਰਾ ਜ਼ੋਰ ਲੱਗਾ ਹੋਣਾ ਨੌਕਰੀ ਲੱਭਣ ਤੇ, ਬਿਜ਼ਨਸ ਕਰਨ ਤੇ, ਫਿਰ ਮੈਨੂੰ ਹੋਣਾ ਵਿਆਹ ਹੋ ਜਾਏ ਵੀ ਸੋਹਣੀ ਤੀਵੀਂ ਹੋਵੇ, ਫਿਰ ਹੋਣਾ ਬੱਚੇ ਹੋ ਜਾਣ, ਫਿਰ ਹੋਣਾ ਬੱਚੇ ਪੜ੍ਹ ਜਾਣ, ਘਰ ਬਣ ਜਾਵੇ ਮੇਰਾ, ਸਾਰਾ ਕੁਛ ਹੋ ਕੇ ਇੱਕ ਜਿਹੜੀ ਉਹ ਲੋੜ ਆ ਵੀ ਸਮਾਜ ਵਿੱਚ ਆਲੇ ਦੁਆਲੇ ਮੈਨੂੰ ਜਿਹੜੇ ਲੋਕ ਜਾਣਦੇ ਉਹਨਾਂ 'ਚ ਮੇਰੀ ਚੰਗੀ ਪਛਾਣ ਹੋਵੇ, ਮੇਰਾ ਨਾਂ ਹੋਵੇ।
ਜੀ ਜੀ।
ਉਹ ਜਦੋਂ ਸਾਰਾ ਕੁਛ ਕਰਨ ਤੋਂ ਬਾਅਦ ਫਿਰ ਮੈਂ ਉਹ ਕੰਮ ਕਰਨ ਲੱਗੂੰਗਾ, ਫਿਰ ਬਹੁਤ ਮਿਹਨਤ ਕਰਨੀ ਪੈਣੀ ਹੈ।
ਜੀ ਜੀ।
ਫਿਰ ਇੱਕ ਇਹ ਵੀ ਸਾਨੂੰ ਖਿਆਲ ਹੋਵੇ ਵੀ ਮੇਰੇ ਸਰੀਰ ਦੇ ਅੰਗ ਆ, ਸਾਰਾ ਕੁਛ ਆ, ਉਹ ਘਸਦੇ ਆ ਉਹ।
ਹੂੰ ਹੂੰ
ਮੈਂ ਕਿੰਨਾ ਕੁ ਮੈਨੂੰ ਦੂਜੇ ਦੇ ਨਾਲ ਜਿਹੜਾ, ਜਦੋਂ ਮੈਨੂੰ ਦੂਜੇ ਦੇ ਪਿਆਰ ਦੀ ਲੋੜ ਆ
ਹੂੰ ਹੂੰ ਹੂੰ।
ਤੇ ਉਹ ਤਾਂ ਹੀ ਮਿਲੂਗਾ ਜੇ ਮੈਂ ਕਰੂੰਗਾ ਉਹਨਾਂ ਨੂੰ।
ਹਾਂਜੀ।
ਜੇ ਮੈਂ ਸਮਾਜ ਵਿੱਚ ਪਛਾਣਿਆ ਜਾਣਾ ਚਾਹੁੰਦਾ ਆ, ਉਹ ਤਾਂ ਹੀ ਪਛਾਣਨਗੇ ਜੇ ਮੈਂ ਉਹਨਾਂ ਲਈ ਕੁਝ ਕਰੂੰਗਾ।
ਜੀ ਜੀ ਜੀ।
ਜੇ ਮੇਰੇ ਕੋਲ ਕੰਮ ਤੋਂ, ਪੈਸੇ ਕਮਾਉਣ ਤੋਂ ਬਿਨਾਂ ਟਾਈਮ ਹੀ ਨਾ ਹੋਇਆ ਆਪਣੇ ਆਪ ਨਾਲ ਬੈਠਣ ਦਾ,
ਹੂੰ ਹੂੰ ਹੂੰ।
ਫਿਰ ਮੈਂ ਉਹ ਸਾਰੇ ਇੱਕਦਮ ਪੈਸੇ ਨਾਲ ਥੋੜ੍ਹਾ ਕੰਮ ਹੋ ਜਾਣੇ ਸਾਰੇ।
ਜੀ ਜੀ।
ਇਸ ਕਰਕੇ ਗੁਰਦੁਆਰੇ ਜਾਣਾ ਧਰਮ ਕਰਕੇ ਜ਼ਰੂਰੀ ਨਹੀਂ ਹੈਗਾ,
ਜੀ।
ਆਪਣੇ ਸਮਾਜ ਵਿੱਚ ਪਛਾਣੇ ਜਾਣ ਕਰਕੇ ਵੀ ਜ਼ਰੂਰੀ ਆ।
Right right right.
ਜਿਹੜਾ ਕਲਚਰ ਆ, ਸਾਡਾ ਸੱਭਿਆਚਾਰ ਆ। ਹੁਣ ਜਦੋਂ ਘਰ ਵਿੱਚ ਕੋਈ ਫੰਕਸ਼ਨ ਹੁੰਦਾ, ਬੱਚੇ ਦਾ ਵਿਆਹ ਹੁੰਦਾ, 10 ਟੱਬਰ ਆ ਕੇ ਬਹਿਣਗੇ ਕਿ ਨਹੀਂ? ਚੰਗਾ ਲੱਗੂਗਾ ਕਿ ਨਹੀਂ?
ਜੀ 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 ਜੀ।
ਜਿਹੜਾ ਬੰਦਾ ਇਕੱਲਾ ਹੋਵੇ ਉਹਨੂੰ ਰਿਸ਼ਤਾ ਵੀ ਕੋਈ ਨਹੀਂ ਕਰਦਾ।
ਬਿਲਕੁਲ ਰਾਈਟ।
ਹੁਣ ਸਾਡੇ ਤਾਂ ਹੀ 10 ਬੈਠਣਗੇ ਆ ਕੇ ਜੇ ਅਸੀਂ ਕਿਸੇ ਦੇ ਬੈਠਾਂਗੇ ਜਾ ਕੇ।
ਹੂੰ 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 ਹੂੰ।
ਹੁਣ ਜੇ ਉਹ ਜੇ ਹੁਣ ਤੁਸੀਂ ਗੁਰਦੁਆਰੇ ਜਾਂਦੇ ਹੋ, ਉੱਥੇ ਇੱਕ ਸੁਸਾਇਟੀ, ਇੱਕ ਸੱਭਿਆਚਾਰਕ ਆਲੇ ਦੁਆਲੇ ਲੋਕ ਬਣੇ ਹੋ ਆ, ਉਹਨਾਂ ਨੂੰ ਮਿਲਦੇ ਆ, ਕਿਸੇ ਨੇ ਅਖੰਡ ਪਾਠ ਕਰਾਇਆ, ਤੁਸੀਂ ਜਾ ਕੇ ਸੇਵਾ ਕਰ ਦਿੱਤੀ, ਦਾਲ ਵਾਲੀ ਬਾਲਟੀ ਚੱਕ ਕੇ ਵਰਤਾ ਦਿੱਤੀ, ਭਲਕੇ ਨੂੰ ਤੁਸੀਂ ਕਰੋਗੇ ਉਹ ਤੁਹਾਡੇ ਆ ਕੇ ਵਰਤਾ ਦਊਗੇ।
ਬਿਲਕੁਲ ਜੀ। ਸਮਝ ਗਏ, ਸਮਝ ਗਏ, ਸਮਝ ਗਏ।
ਹੁਣ ਉਹ ਰੱਬ ਲੱਭਣ ਲਈ ਮੰਨ ਲਿਆ, ਸਾਨੂੰ ਸਮਝ ਆ ਗਏ ਵੀ ਮੈਂ ਰੱਬ ਨਹੀਂ ਲੱਭਣਾ ਉੱਥੇ,
ਜੀ ਜੀ ਜੀ।
ਹਨਾ, ਪਰ ਮੈਂ ਸਮਾਜ ਪਛਾਣਿਆ ਤਾਂ ਜਾਣਾ ਚਾਹੁੰਦਾ।
Right right.
ਹੁਣ ਗੁਰਦੁਆਰੇ ਨਹੀਂ ਜਾ ਹੁੰਦਾ, ਕੋਈ ਰੈੱਡ ਕਰਾਸ ਆ, ਆਲੇ ਦੁਆਲੇ ਹੋਰ ਕੋਈ ਸੰਸਥਾ ਬਣੀ ਹੋ ਆ, 10 ਬੰਦਿਆਂ ਨੂੰ ਲੈ ਕੇ ਉੱਦਾਂ ਸੰਸਥਾ ਬਣਾ ਲਓ, ਕੁਛ ਕਰ ਲਓ ਵੀ ਆਪਾਂ ਭਾਈ ਵੀਕਐਂਡ ਤੇ ਇੱਕ ਦਿਨ 4 ਘੰਟੇ ਆਹ ਕੰਮ ਕਰਿਆ ਕਰੀਏ ਅਸੀਂ,
ਜੀ।
ਜੇ ਤੋਂ ਸੰਤੁਸ਼ਟੀ ਮਿਲੇ।
Right right right.
ਠੀਕ ਹੈ, ਕੁਛ ਇੰਟਰਨੈਟ ਤੇ ਕਰਨ ਲੱਗ ਪਾਓ, ਕੁਛ ਪੜ੍ਹਨ ਲੱਗ ਪਾਓ।
ਨਹੀਂ ਨਹੀਂ, ਬਸ ਵੀਰ ਜੀ, ਮੈਂ ਇਸੀ ਬਸ ਇਹੀ ਪੁੱਛ ਰਿਹਾ ਸੀ, ਮੈਂ ਬਸ ਤੁਹਾਡੇ ਨਾਲ ਇਹੀ ਆਪਣੇ ਆਪ ਨੂੰ ਪੜਚੋਲ ਕਰਨਾ ਚਾਹੁੰਦਾ ਸੀਗਾ ਕਿ ਮੈਂ ਵਾਕਈ 'ਚ ਆਵਾਂ।
ਹਾਂ, ਉਹ ਜਿਹਨੂੰ ਅਵਾਰਾ ਕਹਿੰਦੇ ਨਾ ਅਸੀਂ, ਉਹ ਪਤਾ ਕਿੱਦਾਂ ਆ ਵੀ ਜਾਣੀ ਹੁਣ ਗੁਰਦੁਆਰੇ ਜਾਂਦੇ ਸੀ, ਉੱਥੇ ਜਾਣੋਂ ਹਟ ਗਏ, ਪਰ ਉਹ ਟਾਈਮ ਲਾਉਣ ਲੱਗ ਪਏ ਉਹ ਫਿਲਮਾਂ ਦੇਖਣ ਤੇ।
ਜੀ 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 ਜੀ।
ਪੈਸਾ ਉੱਥੇ ਦਿੰਦੇ ਸੀਗੇ, ਉਹ ਪੈਸਾ ਦੇਣੋਂ ਹਟ ਗਏ, ਉਹ ਲੱਗ ਪਏ ਨਸ਼ਾ ਖਾਣ।
ਹੂੰ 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 ਹੂੰ
ਹੁਣ ਨਸ਼ਾ ਖਾਣ, ਜਿਹੜਾ ਬੰਦਾ ਸ਼ਰਾਬ ਪੀਣ ਲੱਗ ਪਿਆ, ਉਹ ਜ਼ਿੰਮੇਵਾਰੀਆਂ ਨਿਭਾਉਣ ਦੀ ਉਹਦੇ 'ਚ ਕਮਜ਼ੋਰੀ ਆਊਗੀ,
ਹੂੰ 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 ਹੂੰ।
ਹਨਾ। ਉਹ ਲੋੜ ਤੋਂ ਵੱਧ ਫਿਲਮਾਂ ਦੇਖਣ ਲੱਗ ਪਿਆ, ਉੱਥੇ ਆਲਾ ਦੁਆਲਾ ਦੇਖਣ ਲੱਗ ਪਿਆ, ਉਹਨੂੰ ਹੁਣ ਆਪਣੀ ਜਨਾਨੀ ਦੇ ਬਰਾਬਰ ਹੋਰ ਜਨਾਨੀਆਂ ਸੋਹਣੀਆਂ ਲੱਗਣ ਲੱਗ ਪਈਆਂ।
Right right right.
ਹੁਣ ਨਸ਼ਾ ਖਾਊਗਾ, ਗੈਰ ਜ਼ਿੰਮੇਵਾਰ ਹੋਊਗਾ, ਖਰਚਾ ਵਧੂਗਾ, ਘਰ ਵਾਲੀ ਨਾਲ ਕਲੇਸ਼ ਹੋਊਗਾ। ਉਹ ਜਦੋਂ ਉਹ ਕਲੇਸ਼ ਕਰਦੀ ਆ, ਉਹ ਖਿੱਚਦੀ ਆ, ਮੁੜ ਕੇ ਬਾਹਰਲੀ ਔਰਤ ਪਿਆਰ ਨਾਲ ਬੁਲਾਉਂਦੀ, ਉਹ ਚੰਗੀ ਲੱਗਣ ਲੱਗ ਪਈ।
ਇਹ ਜੀ ਜੀ, ਇਹ ਸੋਚ ਅਵਾਰੇ ਤੇ ਆ ਗਈ।
ਹੁਣ ਜਦੋਂ ਜਦੋਂ ਜਨਾਨੀ ਚੰਗੀ ਲੱਗਣ ਲੱਗੀ, ਫਿਰ ਉਹਨੂੰ ਕੋਈ ਚੀਜ਼ ਮੰਗ ਲਈ, ਫਿਰ ਉੱਤੇ ਪੈਸੇ ਖਰਚੇ।
ਹੁਣ ਅਗਲੀ ਨੇ ਦੇਖਿਆ ਵੀ ਇਹਦੇ ਤੋਂ ਮੈਨੂੰ ਪੈਸੇ ਮਿਲਦੇ, ਉਹ ਜ਼ਿਆਦਾ ਪਿਆਰ ਨਾਲ ਗੱਲ ਕਰਨ ਲੱਗ ਪਈ।
ਜੀ ਜੀ ਜੀ।
ਫਿਰ ਅਗਲੇ ਨੂੰ ਲੱਗਣ ਲੱਗ ਪਿਆ ਵੀ ਘਰ ਵਾਲੀ ਲੜਦੀ ਰਹਿੰਦੀ ਆ, ਬਾਹਰ ਵਾਲੀ ਵਧੀਆ ਆ।
ਹਾਂ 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 ਹਾਂ।
ਮੁੜ ਕੇ ਉਹ ਅਸਰ ਬੱਚਿਆਂ ਤੇ ਹੋਇਆ। ਹੁਣ ਜਿਹੜੇ ਦੇਖੋ, ਹਰੇਕ ਮਾਈਂਡ ਇਦਾਂ ਦਾ ਨਹੀਂ ਹੁੰਦਾ ਹੁੰਦਾ ਜਿਹੜਾ ਆਪਣੇ ਆਪ ਨੂੰ ਮੈਨੇਜ ਕਰ ਸਕੇ।
ਜੀ ਜੀ। ਜੀ ਜੀ ਜੀ।
ਤੁਸੀਂ ਬਿਜ਼ਨਸ ਕਰਦੇ ਆ, ਬਹੁਤ ਸਾਰੇ ਵਰਕਰ ਇਦਾਂ ਦੇ ਹੁੰਦੇ, ਉਹਨੂੰ ਇੱਕ ਵਾਰੀ ਕੰਮ ਦੱਸ ਦਿਓ, ਇਦਾਂ ਕੰਮ ਕਰਦੇ ਜਿੱਦਾਂ ਮਾਲਕ ਕਰਦਾ ਹੈ।
ਜੀ ਜੀ।
ਜਿਹੜੇ ਉਹ ਵਰਕਰ ਹੁੰਦੇ ਆ, ਉਹਨਾਂ ਨੂੰ ਤੁਸੀਂ ਮੈਨੇਜਰ ਬਣਾਉਣ ਲੱਗੇ ਦੇਰੀ ਨਹੀਂ ਲਾਉਂਦੇ।
ਆਟੋ ਸਟਾਰਟ ਔਰ ਮੈਨੂਅਲ ਸਟਾਰਟ।
ਇੱਕ ਉਹ ਹੁੰਦੇ ਆ ਜਿਹੜੇ ਜਿੰਨਾ ਤੁਸੀਂ ਦੱਸੋ ਉਨਾ ਹੀ ਕਰਦੇ ਆ। ਉਹ ਹਰ ਵੇਲੇ ਤਿਆਰੀ 'ਚ ਹੁੰਦੇ। ਜੇ ਤੁਸੀਂ ਕਿਹਾ ਵੀ ਭਾਈ ਆ ਮਸ਼ੀਨ ਇੱਥੇ ਲਾਈਟ ਜਗਦੀ ਸੀ ਬੰਦ, ਉਹਨੂੰ ਕਹਿਣਾ ਮੈਨੂੰ ਥੋੜ੍ਹਾ ਤੂੰ ਦੱਸ, ਮੈਨੂੰ ਤੂੰ ਕਿਹਾ ਸੀ ਵੀ ਲਾਈਟ ਬੰਦ ਕਰਨੀ ਆ।
ਹਾਂ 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 ਹਾਂ।
ਉਹ ਮਤਲਬ ਉਹਨੇ ਉਨਾ ਹੀ ਕਰਨਾ ਜਿੰਨਾ ਕਿਹਾ ਤੁਸੀਂ, ਬਸ।
ਜੀ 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 ਜੀ।
ਉਹਨਾਂ ਨੂੰ ਹਮੇਸ਼ਾ ਮਾਲਕ ਚਾਹੀਦਾ।
Right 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 right.
ਜਿਹੜੇ ਉਹ ਸੁਭਾਅ ਵਾਲੇ ਬੰਦੇ ਆ, ਉਹਨਾਂ ਨੂੰ ਕੰਮ ਤੇ ਸੁਪਰਵਾਈਜ਼ਰ ਚਾਹੀਦਾ ਹੁੰਦਾ ਹਮੇਸ਼ਾ ਹੀ,
ਹਾਂਜੀ।
ਔਰ ਸਮਾਜ ਵਿੱਚ ਕੋਈ ਰੱਬ ਚਾਹੀਦਾ ਹੈ, ਪੁਜਾਰੀ ਚਾਹੀਦਾ ਉਹਨਾਂ ਨੂੰ, ਜਿਹੜਾ ਉਹਨਾਂ ਨੂੰ ਮੈਨੇਜ ਕਰੇ।
ਹੂੰ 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 ਹੂੰ।
ਰੱਬ ਹੈ ਨਹੀਂ, ਪੁਜਾਰੀ ਦੀ ਗੱਲ ਨਹੀਂ ਮੰਨਣੀ, ਪਰ ਜੇ ਉਹ ਤੁਹਾਡਾ ਸੁਭਾਅ ਮਾਲਕ ਵਾਂਗ ਕੰਮ ਕਰਨੇ ਦਾ ਨਹੀਂ ਹੈਗਾ ਤੇ ਤੁਸੀਂ ਰੱਬ ਨੂੰ ਮੰਨਣਾ ਛੱਡ ਦਿੱਤਾ, ਪੁਜਾਰੀ ਨੂੰ ਮੰਨਣਾ ਛੱਡ ਦਿੱਤਾ, ਧਰਮ ਦੀ ਸਮਾਜ ਦੀ ਜ਼ਿੰਮੇਵਾਰੀ ਛੱਡ ਦਿੱਤੀ, ਤੁਸੀਂ ਉਹ ਡਰ ਲਾਹ ਦਿੱਤਾ, ਫਿਰ ਤੁਸੀਂ ਅਵਾਰਾ ਹੋਣਾ ਹੈ। ਇਸ ਕਰਕੇ ਜਿਹੜੀ ਗੁਰੂ ਨਾਨਕ ਪਾਤਸ਼ਾਹ ਨੇ ਗੱਲ ਕਹੀ ਆ, ਉਹ ਕਿਸੇ ਨਾਨਕ ਲਈ ਤਾਂ ਠੀਕ ਆ,
ਹਾਂ ਹਾਂ ਹਾਂ।
ਕਬੀਰ ਲਈ ਠੀਕ ਆ,
ਜੀ ਜੀ।
ਪਰ ਜੇ ਉਸ ਪੱਧਰ ਦਾ ਬੰਦਾ ਨਹੀਂ ਹੈਗਾ ਉਹਦੇ ਲਈ ਠੀਕ ਨਹੀਂ ਹੈਗੀ। ਹੁਣ ਤਾਂ ਉਹ ਤਾਂ ਜਿਹੜੀ, ਕਿਉਂਕਿ ਜਿੰਨਾ ਚਿਰ ਉਹ ਰੱਬ ਨੂੰ ਮੰਨਦਾ ਸੀ, ਜਿੰਨਾ ਚਿਰ ਉਹ ਗੁਰਦੁਆਰੇ ਜਾ ਕੇ ਡਰਦਾ ਸੀ, ਜਿੰਨਾ ਚਿਰ ਉਹਨੂੰ ਸਵਰਗ ਦਾ ਲਾਲਚ ਸੀ, ਜਿੰਨਾ ਚਿਰ ਉਹਨੂੰ ਨਰਕ ਦਾ ਡਰ ਸੀ, ਉਹ ਸ਼ਰਾਬ ਨਹੀਂ ਸੀ ਪੀਂਦਾ, ਉਹ ਰਾਹ 'ਚ ਖੜਦਾ ਨਹੀਂ ਸੀ ਕਿਤੇ,
ਜੀ ਜੀ ਜੀ।
ਉਹ ਤੀਵੀਂ ਤੋਂ ਬਿਨਾਂ ਹੋਰ ਕਿਸੇ ਨੂੰ ਦੇਖਦਾ ਨਹੀਂ ਸੀ। ਹੁਣ ਜਦੋਂ ਡਰ ਲੈ ਗਿਆ, ਹੁਣ ਤਾਂ ਉਹ ਕਹਿੰਦਾ ਲੈ ਹੱਦ ਹੋ ਗਈ, ਕਿਹੜਾ ਇੱਥੇ ਜਮਾ ਨੇ ਆਉਣਾ ਆ।
ਹੂੰ
ਹੁਣ ਜਦ ਕਿ ਜਿਹੜੀ ਔਰਤ ਨਾਲ, ਜਿਹੜੇ ਬੱਚਿਆਂ ਨਾਲ, ਜਿਹੜੇ ਕੰਮ ਦੇ ਉੱਤੇ ਮੇਰੀ ਜ਼ਿੰਮੇਵਾਰੀ ਆ, ਉਹ ਇਸ ਕਰਕੇ ਨਹੀਂ ਮੈਂ ਨਿਭਾ ਰਿਹਾ ਵੀ ਮੈਨੂੰ ਕਿਤੇ ਜੰਮ ਨਾ ਲੈ ਜਾਣ ਫੜ ਕੇ, ਉਹ ਮੈਂ ਆਪਣੇ ਫਰਜ਼ ਕਰਕੇ ਨਿਭਾ ਰਿਹਾ। ਮੈਨੂੰ ਵਫਾਦਾਰੀ ਕਰਨ ਦੇ ਨਾਲ ਨਸ਼ਾ ਸਰੂਰ ਆਉਂਦਾ, ਮੈਨੂੰ ਸਵਾਦ ਆਉਂਦਾ ਆ।
ਹੂੰ ਹੂੰ ਹੂੰ।
ਮੈਂ ਹਿੱਕ ਠੋਕ ਕੇ ਕਹਿੰਦਾ ਦੁਨੀਆ ਨੂੰ ਵੀ ਮੈਂ ਇੱਕੋ ਹੀ ਆ, ਮੈਂ ਮੇਰੇ ਵਰਗਾ ਮੈਂ ਹੀ ਆ।
ਉਹਦੇ ਨਾਲ ਮੈਨੂੰ ਤਾਕਤ ਮਿਲਦੀ ਆ। ਮੇਰੇ ਤੇ ਕੋਈ ਬੰਦਾ ਦੁਨੀਆ 'ਚ ਕੋਈ ਜਣਾ ਮੇਰੇ ਤੇ ਇਲਜ਼ਾਮ ਲਾ ਕੇ ਮੇਰਾ ਸਿਰ ਨਹੀਂ ਨੀਵਾਂ ਕਰ ਸਕਦਾ।
ਹੂੰ ਹੂੰ
ਮੈਂ ਚੋਰੀ ਇਸ ਕਰਕੇ ਨਹੀਂ ਕਰਦਾ ਵੀ ਚੋਰੀ ਕਰਨੇ ਨਾਲ ਜਮਾਂ ਨੇ ਮਾਰ ਪਾਉਣੀ ਆ, ਮੈਂ ਇਸ ਕਰਕੇ ਕਰਦਾ ਵੀ ਹੱਕ ਦੀ ਖਾਊਂਗਾ, ਸੰਤੋਖ ਵਿੱਚ ਰਹੂੰਗਾ, ਚੈਨ ਆਊਗੀ, ਰੱਜ ਕੇ ਨੀਂਦ ਆਊਗੀ ਮੈਨੂੰ। ਉਹ ਜਿਹੜੀਆਂ ਭਗਤ ਨਾਮਦੇਵ ਜੀ ਦੀਆਂ ਗੱਲਾਂ ਆ, ਉਹ ਨਾਮਦੇਵ ਲਈ ਆ। ਉਹ ਆਪਣੇ ਬਾਰੇ ਕਹਿ ਰਹੇ ਆ ਵੀ ਮੈਂ ਜੇ ਕੋਈ ਨਾਮਦੇਵ ਹੋਏ ਫੇਰ ਉਹ ਕਹਿ ਸਕੇ, ਨਾ ਹੋ ਤੇਰਾ ਪੂੰਗੜਾ ਨਾ ਤੂੰ ਮੇਰੀ ਮਾਏ।
ਹੂੰ
ਜਿਹੜਾ ਬਦਕਾਰ ਕਿਸਮ ਦਾ ਆ ਉਹ ਕਹੇ ਵੀ ਦੇਖੋ ਜੀ ਭਗਤ ਨਾਮਦੇਵ ਜੀ ਤੇਰੇ ਲਈ ਥੋੜ੍ਹੋ ਕਹਿ ਕੇ ਗਏ ਆ ਉਹ। ਠੀਕ ਹੈ, ਇਸ ਕਰਕੇ ਸਾਨੂੰ ਇਹ ਅਵਾਰਾ ਜੇ ਜ਼ਿੰਮੇਵਾਰੀ ਨਿਭਾ ਰਹੇ ਆ ਫੇਰ ਇਸ ਗੱਲ ਦੀ ਫਿਕਰ ਨਾ ਕਰੋ।
ਹੂੰ।
ਅਵਾਰਾ ਹੋਣ ਦਾ ਮਤਲਬ ਇਹ ਨਹੀਂ ਹੈਗਾ ਵੀ ਗੁਰਦੁਆਰੇ ਨਹੀਂ ਜਾ ਹੁੰਦਾ ਤਾਂ ਕੋਈ ਗੱਲ ਨਹੀਂ। ਗੁਰਦੁਆਰਾ, ਗੁਰੂ ਸਾਹਿਬ ਕਹਿੰਦੇ ਸੀ ਥਾਨ ਸੁਹਾਵਾ ਪਵਿੱਤ ਹੈ ਜਿੱਥੇ ਸੰਤ ਸਭਾ।
ਜੀ ਜੀ।
ਹੁਣ ਜੇ ਅਸੀਂ ਸੰਤ ਆ ਤਾਂ ਜਿੱਥੇ ਬਹਿ ਗਏ ਅਸੀਂ ਉੱਥੇ ਪਵਿੱਤਰ ਹੋ ਜਾਣਾ ਉਹ।
ਹੂੰ ਹੂੰ ਹੂੰ।
ਅਸੀਂ ਇਮਾਨਦਾਰ ਹੋ ਕੇ, ਜ਼ਿੰਮੇਵਾਰ ਹੋ ਕੇ, ਸੰਤੋਖੀ ਹੋ ਕੇ, ਦੂਜੇ ਦੀ ਈਰਖਾ ਤੋਂ ਬਚ ਕੇ, ਸਾੜੇ ਤੋਂ ਬਚ ਕੇ ਜਦੋਂ ਜੀਆਂਗੇ ਤਾਂ ਅਸੀਂ ਸੰਤ ਵਾਲਾ ਜੀਵਨ ਜੀਆਂਗੇ।
ਜੀ ਜੀ ਜੀ।
ਸਾਡੇ ਜਦੋਂ ਅਸੀਂ ਬੈਠਣਾ ਜਿੱਥੇ, ਉੱਥੇ ਜੇ ਕਿਸੇ ਨੇ ਕਿਸੇ ਦੀ ਗਲਤ ਗੱਲ ਕਰਨੀ, ਅਸੀਂ ਕਹਿਣਾ ਨਾ ਬਈ ਇਹ ਨਾ ਕਰੋ ਗੱਲਾਂ।
ਹੂੰ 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 ਹੂੰ
ਸਾਡੇ ਆਲੇ ਦੁਆਲੇ ਮਾਹੌਲ ਹੀ ਇੱਦਾਂ ਦਾ ਬਣ ਜਾਣਾ।
ਹੂੰ ਹੂੰ
ਹੁਣ ਜੇ ਤੁਸੀਂ ਆਲੇ ਦੁਆਲੇ ਇੱਕ ਔਰਾ ਬਣਾ ਕੇ ਰੱਖਿਆ ਆ, ਫਿਰ ਤੁਹਾਡੇ ਕੋਲ ਆ ਕੇ ਕੋਈ ਬੰਦਾ ਇੱਦਾਂ ਸਲਾਹ ਨਹੀਂ ਕਰ ਸਕਦਾ ਵੀ ਯਾਰ ਫਲਾਨੇ ਦੀ ਕਾਰ ਚੋਰੀ ਕਰੀਏ ਅਸੀਂ,
ਹੂੰ ਹੂੰ।
ਤੇ ਜਾਂ ਬਈ ਫਲਾਨੇ ਦੀ ਉਹਦੀ ਕੁੜੀ ਬਹੁਤ ਸੋਹਣੀ ਆ ਬਈ। ਤੁਹਾਡੇ ਕੋਲ ਕਰ ਹੀ ਨਹੀਂ ਸਕਦਾ ਕੋਈ, ਰੋਕਣ ਦੀ ਵੀ ਲੋੜ ਨਹੀਂ ਪੈਣੀ ਤੁਹਾਨੂੰ। ਹੁਣ ਜਦੋਂ ਗੁਰੂ ਸਾਹਿਬ ਕਹਿੰਦੇ ਆ ਵੀ ਸੱਤੀ ਪੈਰੀ ਸੱਤ ਭਲਾ ਬਈਏ ਪੜ੍ਹਿਆ ਪਾਸ, ਉਹ ਪੜ੍ਹੇ ਦਾ ਮਤਲਬ ਇਹ ਥੋੜ੍ਹਾ ਵੀ ਜਿਹਨੂੰ ਅਖੰਡ ਪਾਠ ਕਰਨਾ ਆਉਂਦਾ ਆ।
Right right right.
ਠੀਕ ਹੈ, ਜਿਹਨੇ ਆਪਣੇ ਆਪ ਨੂੰ ਦੇਖ ਲਿਆ, ਜਿਹੜਾ ਮੈਨੇਜ ਕਰਨ ਲੱਗ ਪਿਆ ਆਪਣੇ ਆਪ ਨੂੰ, ਠੀਕ ਹੈ, ਜਿਹੜਾ ਅਸੂਲਾਂ 'ਚ ਜੀਣ ਲੱਗ ਪਿਆ, ਉਹਦੇ ਨੇੜੇ ਬੈਠੂਗੇ ਔਰਾ ਬਣਿਆ, ਤੁਹਾਡੇ ਤੋਂ ਗੱਲੇ ਹੀ ਨਹੀਂ ਕਰ ਹੋਣੀ ਉੱਦਾਂ ਦੀ, ਫੀਡ ਨਹੀਂ ਹੋਣਾ ਕੁਛ ਵੀ।
ਹੁਣ ਜੇ ਇੱਕ ਤ੍ਰਿਸ਼ਨਾ ਦੇ ਭਰੇ ਹੋਏ ਬੰਦੇ ਕੋਲ ਬੈਠੂਗੇ ਜਿਹੜਾ 24 ਘੰਟੇ ਟੌਂ ਟੌਂ ਰੰਡੀ ਰੋਣਾ ਹੀ ਰੋਈ ਜਾਂਦਾ, ਜਿਹੜਾ ਇੱਦਾਂ ਪਿਆ ਹੋ ਗਿਆ, ਆਹ ਹੋ ਗਿਆ, ਇੱਥੇ ਇਹਨੇ ਲੁੱਟ ਲਿਆ, ਉਹ ਕਰ ਲਿਆ, ਇਹ ਕੁਛ ਨਹੀਂ ਸਰਕਾਰ, ਇਹ ਸਾਰੇ ਖਾਣ ਨੂੰ ਬੈਠੇ ਆ, ਜਾਂ ਕੋਈ ਨਹੀਂ ਕੰਮ ਕੁਮ ਕਰਦਾ, ਹਸਪਤਾਲ ਚਲ ਜਾਓ ਪੈਸੇ ਖਾਈ ਜਾਂਦੇ, ਜਿਹੜਾ ਹਰ ਵੇਲੇ ਰੋਈ ਜਾਂਦਾ ਰੋਈ ਜਾਂਦਾ, ਉੱਥੇ ਸੰਤੋਖ ਦੀ ਅੰਦਰ ਤੁਹਾਡੇ ਭਾਵਨਾ ਕਿੱਦਾਂ ਬਣ ਜਾਊਗੀ?